ਪੋਸਟਮਾਰਟਮ ਰਿਪੋਰਟ ਕਰਾਉਨੇ ਆ, ਠੀਕ ਆ ਜੀ। ਜੇ 2 ਦਿਨ ਬਾਅਦ ਸਾਡੀ ਨਹੀਂ ਕੋਈ ਕਾਰਵਾਈ ਸੁਣੀ ਗਈ, ਅਸੀਂ ਬੱਚਾ ਲਿਆ ਕੇ ਇੱਥੇ ਸੰਸਕਾਰ ਨਹੀਂ ਕਰਨਾ, ਧਰਨਾ ਚੱਕ ਦਿੰਨੇ ਆ, ਦੁਬਾਰਾ ਫੇਰ ਧਰਨਾ ਲਾ ਦਾਂਗੇ।
ਜਿਹੜੀ ਹੁਣ ਆਪਾਂ ਗੱਲ ਕਰੀ, ਵਿਸ਼ਵਾਸ ਨਹੀਂ ਆ?
ਨਹੀਂ, ਗੱਲ ਵਿਸ਼ਵਾਸ ਦੀ ਨਹੀਂ, ਜੇ ਸਾਡੀ ਨਹੀਂ ਕਾਰਵਾਈ ਕੋਈ ਗੱਲ ਨਹੀਂ ਸਰ।
ਉਹਦੇ ਸਰੀਰ ਨਾਲ ਬੇਅਦਬੀ ਕਿਉਂ ਕਰਨੀ ਹੈ?
ਸਰ, ਇੰਨੇ ਦਿਨਾਂ ਦੀ ਬੇਅਦਬੀ ਹੋ ਰਹੀ ਹੈ।
ਲੁਧਿਆਣਾ ਮਾਲੇਰਕੋਟਲਾ ਮੇਨ ਹਾਈਵੇ ਰੋਡ ਜਿਹੜਾ ਵਾ ਉਹ ਜਾਮ ਕਰ ਦਿੱਤਾ ਵਾ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋਗੇ ਕਿਵੇਂ
ਆ ਸਾਰੇ ਠੀਕ ਆ ਨਾ, ਸਾਰੇ ਸਰਪੰਚ ਪੰਚ ਖੜੇ ਆ।
ਕਿਹੜੀ ਗੱਲ ਨੂੰ ਮੈਂ ਮੁੱਕਰਦਾ, ਦੱਸੋ?
ਹਾਂਜੀ, ਵੀ ਅਸੀਂ ਬੱਚੇ ਦੀ ਪੋਸਟਮਾਰਟਮ ਰਿਪੋਰਟ ਕਰਵਾ ਰਹੇ ਆ, ਤੁਸੀਂ ਬੰਦੇ ਚੱਕੋ, ਠੀਕ ਆ।
ਤੁਹਾਡੀ ਹਰ ਗੱਲ ਤੇ ਆਪਾਂ ਹਾਮੀ
ਜੇ ਨਾ ਸਾਡੀ ਕੋਈ ਕਾਰਵਾਈ
2 ਦਿਨ ਦਾ ਟਾਈਮ ਮੰਗੇ ਇਹਨਾਂ ਨੇ, ਹੁਣ ਆਪਾਂ ਯਕੀਨ ਕਰਕੇ ਦਈਏ।
ਚਾਰ ਪਿੰਡਾਂ ਦੇ ਸਰਪੰਚ ਖੜੇ ਜੀ, ਇੰਨਾ ਹੀ।
ਸਰ ਜੀ, ਅਸੀਂ ਦੁਬਾਰਾ ਧਰਨਾ ਲਾਵਾਂਗੇ ਜੇ 2 ਦਿਨਾਂ ਸਾਡੀ ਸੁਣਵਾਈ ਨਾ ਹੋਈ, ਠੀਕ ਆ? ਹੋਰ ਦੱਸੋ ਬਾਈ।
ਬਸ ਠੀਕ ਆ ਜੀ।
ਚਲੋ ਹੁਣ ਆਪਾਂ ਚਲੋ
ਚੱਕ ਦੋ ਬਸ। ਉਹਦਾ ਪੋਸਟਮਾਰਟਮ ਜਾਓ, ਜਾ ਕੇ ਪੋਸਟਮਾਰਟਮ ਕਰਾਓ, ਜਵਾਕ ਨੂੰ ਲਿਆਓ।
ਆਪਾਂ ਵਿਸ਼ਵਾਸ ਨਾਲ ਖੜੇ ਆ ਯਾਰ, ਅੱਗੋਂ ਉੱਪਰ ਇਹ ਐਸਪੀ ਸਾਹਿਬ ਨੇ, ਡੀਐਸਪੀ ਨੇ।
ਨਹੀਂ ਉਹ ਦੁਬਾਰਾ
ਅਸੀਂ ਸਰ ਸੰਸਕਾਰ ਨਹੀਂ ਕਰਨਾ ਬੱਚੇ ਦਾ।
ਮਾਤਾ, ਬੇਫਿਕਰ ਹੋ ਜਾ ਤੂੰ ਹੁਣ।
ਉਹ ਕਿਉਂ?
ਨਹੀਂ ਕਰਦੇ ਕੋਈ।
ਜਾਓ ਪੋਸਟਮਾਰਟਮ
ਜਿੰਨੇ ਚਿਰ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ
ਨਹੀਂ ਕਰਦੇ। ਆਪਾਂ ਪੋਸਟਮਾਰਟਮ ਕਰਾ ਲਈਏ, ਸੰਸਕਾਰ ਨਹੀਂ ਕਰਨਾ ਉਹ ਆਪਾਂ।
ਹੁਣ ਇੰਨੇ ਪਿੰਡਾਂ ਦੇ ਬੰਦੇ ਤੁਹਾਡੇ ਨਾਲ ਖੜੇ ਆ ਯਾਰ।
ਚਲੋ ਵੀ ਜਾਓ ਜਾਓ ਜਾਓ।
ਅੱਗੇ ਸਾਡੀ ਹੋ ਗਿਆ।
ਮਾਤਾ, ਓਏ ਉਹਦਾ ਜਿਹੜਾ ਹੋ ਗਿਆ ਉਹ ਡਬਲ ਕਾਹਨੂੰ ਕਰ ਰਹੇ ਆਪਾਂ?
ਨੁਕਸਾਨ ਤਾਂ ਵੀਰੇ ਸਾਡਾ ਸਭ ਤੋਂ ਵੱਡਾ
ਭਾਈ, ਜਿਹੜੀ ਗੱਲ ਖਾਤਰ ਬੈਠੇ ਆ ਅੱਜ ਇੱਥੇ, ਉਹ ਚ ਵੀ ਜੇ ਡਿਲੇ ਕਰਦੇ ਆ, ਉਹ ਚ ਵੀ
ਉਹਦੇ 'ਚ ਵੀ ਨੁਕਸਾਨ ਆ। ਹੁਣ ਆਪਾਂ ਉਹ ਸਮਝੀਏ।
ਸਾਡਾ ਸਭ ਤੋਂ ਵੱਡਾ ਨੁਕਸਾਨ ਹੀ ਹੈ।
ਦੇਖੋ, ਹੁਣ ਆਪਾਂ 2 ਦਿਨ ਦਾ ਸਮਾਂ ਤਾਂ ਦਿਓ, ਨਹੀਂ ਲੋਟ ਆਊ ਪਰਸੋਂ ਨੂੰ ਆਪਾਂ ਫੇਰ ਪੈ ਜਾਂਗੇ, ਠੀਕ ਨਹੀਂ? ਪਰਸੋਂ ਨੂੰ ਆਪਾਂ ਚਾਰ ਪਿੰਡ ਵਾਲੇ ਵਾਲੇ ਹੋਰ ਵੀ ਇਕੱਠੇ ਕਰਾਂਗੇ, ਦੁਬਾਰਾ ਸੜਕ ਬੰਦ ਕਰ ਲਾਂਗੇ।
ਉਹ ਕਰਾ ਲਓ।
ਅਸੀਂ ਵੀਰੇ ਤੁਹਾਡੇ ਕਹਿਣ ਤੋਂ
ਬਸ ਮੰਨ ਲਓ, ਸਾਡੀ ਮੰਨ ਲਓ।
ਤੁਹਾਡੀ ਅਸੀਂ ਮੰਨ ਚੁੱਕੇ ਹਾਂ, ਠੀਕ ਆ?
ਬਸ ਕਰ।
ਹੁਣ ਅਸੀਂ ਪੋਸਟਮਾਰਟਮ
ਕਹਿ ਬਸ ਜਿਵੇਂ ਕਹਿੰਦੇ ਆ ਕਰੋ।
ਜਦੋਂ 2 ਦਿਨ ਦੇਖ ਲਓ, ਆਪਾਂ ਪਰਸੋਂ ਨੂੰ ਫੇਰ ਆ, ਨਹੀਂ ਲੋਟ ਆਊ ਪਰਸੋਂ ਨੂੰ ਦੁਬਾਰਾ।
ਫਰੀਜ਼ਰ ਘਰੇ ਪਿਆ ਵਾ।
ਪੰਜਾਬ ਦਾ ਇੱਕ ਹੋਰ ਜੋ ਨੌਜਵਾਨ ਚਿਹਰਾ ਚਿੱਟੇ ਦੀ ਭੇਡ। ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪਹੁੰਚੇ ਹੋਇਆ ਮਾਲੇਰਕੋਟਲਾ ਜ਼ਿਲ੍ਹਾ ਦੇ ਪਿੰਡ ਫੱਲੇਵਾਲ ਦੇ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਚਿੱਟੇ ਦੀ ਭੇਡ ਚੜ ਗਿਆ ਬਾਗਾ ਤੇ ਮਾਪੇ ਕਿ ਆਪਾਂ ਮਾਪਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾਗੇ ਤੇ ਉਹਨਾਂ ਤੋਂ ਵੀ ਪੁੱਛਦੇ ਹਾਂ ਵੀ ਕੀ ਤੁਹਾਨੂੰ ਕਿੰਨਾ ਸਮਾਂ ਦਿੱਤਾ ਵਗਾ, ਕੀ ਅੱਗੇ ਤੁਸੀਂ ਕਹਿਣਾ ਚਾਹੁੰਦੇ ਹੋਗੇ, ਜੇ 2 ਦਿਨ ਤੋਂ ਬਾਅਦ ਨਾ ਕੋਈ ਕਾਰਵਾਈ ਹੋਈ ਤਾਂ ਅੱਗੇ ਦੀ ਰਣਨੀਤੀ ਤੁਹਾਡੀ ਕੀ ਹੋਵੇਗੀ?
ਬਿਲਕੁਲ ਵੀ ਨਹੀਂ ਲਾਉਣਾ ਜਿੰਨੇ ਚਿਰ ਤੱਕ ਉਹ ਮੁਜਰਮ ਨਹੀਂ ਫੜੇ ਜਾਂਦੇ।
ਨਸ਼ਾ ਜਿਹੜੇ ਵੇਚਦੇ ਨੇ ਵਪਾਰੀ,
ਸਾਨੂੰ ਦਿਖਾਏ ਵੀ ਜਾਣ, ਸਾਨੂੰ ਦਿਖਾਏ ਵੀ ਜਾਣ ਉਹ, ਫਿਰ ਅਸੀਂ ਆਪਣੇ ਬੱਚੇ ਨੂੰ ਦਾਗ ਲਾਵਾਂਗੇ।
ਪ੍ਰਸ਼ਾਸਨ ਨਾਲ ਕਿਵੇਂ ਨਿਬੜੀ ਆ ਜੀ ਆਪਣੀ?
ਪ੍ਰਸ਼ਾਸਨ ਨਾਲ ਸਾਡੀ ਇਹ ਨਿਬੜੀ ਆ ਕਿ ਤੁਸੀਂ ਪੋਸਟਮਾਰਟਮ ਆਪਣੇ ਬੱਚੇ ਦਾ ਕਰਵਾਓ।
ਅੱਛਾ ਜੀ।
ਅਸੀਂ ਪੋਸਟਮਾਰਟਮ ਆਪਣੇ ਬੱਚੇ ਦਾ ਕਰਵਾਉਣ ਜਾ ਰਹੇ ਆ।
ਠੀਕ ਆ ਜੀ।
ਸੰਸਕਾਰ ਅਸੀਂ ਨਹੀਂ ਕਰਨਾ ਆਪਣੇ ਬੱਚੇ ਦਾ। ਅਸੀਂ ਸੰਸਕਾਰ ਜਦ ਤੱਕ ਉਹ ਮੁਜਰਮ ਨਹੀਂ ਫੜੇ ਜਾਂਦੇ, ਅਸੀਂ ਸੰਸਕਾਰ ਨਹੀਂ ਕਰਦੇ।
ਠੀਕ ਆ ਜੀ।
ਅਸੀਂ ਉਹਨਾਂ ਨੂੰ ਦੇਖਣਾ ਵੀ ਚਾਹੁੰਦੇ ਆ।
ਠੀਕ ਆ ਜੀ।